ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਢਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਚੰਗੇ ਦੁੱਧ ਵਾਲੀ ਚੈੱਕ ਪਾਸ ਕਨਫਰਮ ਤੋਕੜ ਗੱਬਣ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ ਗਿਆਰਾਂ ਕੁ ਵਜੇ ਦੇ ਲਗਭਗ ਦਾ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਦੋ ਸੌ ਪੱਚੀ।
ਪਚਾਨਵੇਂ ਦੋ ਸੌ ਪੱਚੀ ਬਈ।
ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ ਹੈਗੇ, ਕੈ ਮਹੀਨੇ ਦੀ ਗੱਭਣ ਤੇ ਕਿੰਨਾ ਦੁੱਧ ਹੈਗਾ?
ਇਹ ਚਾਰ ਮਹੀਨੇ ਗੱਭਣ ਬਈ, ਅੱਠ ਕਿਲੋ ਦੁੱਧ ਆ।
ਚਾਰ ਮਹੀਨਿਆਂ ਦੀ ਗੱਭਣ, ਅੱਠ ਕਿਲੋ ਦੁੱਧ ਤੇ ਮਿਲਦੀ ਕਿਵੇਂ ਹੈ?
ਮਿਲਦੀ ਥਾਪੀ ਦੀ ਬਈ, ਥਣ ਪਾ ਕੇ
ਥਾਪੀ ਦੀ ਮਿਲਦੀ ਆ। ਹੁਣ ਟੀਕਾ ਲਾਤਾ ਦੀ ਦੋਸਤੋ, ਮੱਝ ਪਸਮਾ ਚ ਲਿਆਂਦੀ ਹੋਈ ਆ। ਝੂਠ ਤਪਾਣ ਮਾਰ ਕੇ ਨਾ ਆਪਾਂ ਵੀਡੀਓ ਕਵਰ ਕੀਤੀ ਹੈ ਤੇ ਨਾ ਹੀ ਕਰਨੀ ਹੈ। ਜਿੰਨੀ ਕਿ ਜੈਨੂਇਨ ਗੱਲ ਹੋਊਗੀ ਆਪਾਂ ਉਨੀ ਕੁ ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ ਜ਼ਰੂਰ ਦੱਸਿਆ ਕਰਾਂਗੇ, ਕਿਉਂਕਿ ਤੁਸੀਂ ਪੇਮੈਂਟ ਲਾਉਣੀ ਹੈ, ਤੁਹਾਡੇ ਨਾਲ ਧੋਖਾ ਨਾ ਹੋਵੇ ਤੇ ਮਾਲਕਾਂ ਨੇ ਮਾਲ ਵੇਚਣਾ ਗਾ। ਬਿਲਕੁਲ ਐਨ ਜੈਨੂਇਨ ਗੱਲਾਂ ਦੱਸ ਕੇ ਮਾਲ ਵੇਚਿਆ ਕਰਾਂਗੇ ਬਾਈ। ਤੇ ਰੇਟ ਕੀ ਹੋਊਗਾ ਤਾਂ ਵਾਜਬ ਜੈਸ ਨੋ ਵਾਲਾ?
ਸੱਤਰ ਦੀ ਦੇ ਦਾਂਗੇ ਬਈ ਮੁੱਲ ਜਾਂ ਪਝੱਤਰ ਹਜ਼ਾਰ।
ਦੋਸਤੋ, ਸੱਤਰ ਦੀ ਵੀਰ ਕਹਿੰਦਾ ਦੇ ਦਾਂਗੇ ਜੈਸ ਨੋ। ਕੱਦ ਕਾਠ ਆਪਾਂ ਅੰਦਾਜ਼ਾ ਲਾ ਦਈਏ, ਕੋਈ ਛੋਟੀ ਨਹੀਂ ਹੈਗੀ, ਬਿਲਕੁਲ ਬਰੀਕ ਸਕਿਨ ਦੀ, ਕਾਲੀ ਜਾਮਣ ਵਰਗੀ ਮੱਝ ਦਾ ਰੰਗ ਆ। ਤੋਰੇ ਤਾਰੇ ਦੀ ਵੀ ਬਿਲਕੁਲ ਸਾਫ਼ ਆ, ਤੋਰ ਕੇ ਆਪਾਂ ਤੁਹਾਨੂੰ ਚੈੱਕ ਕਰਵਾ ਕੇ ਦਿਖਾ ਦਾਂਗੇ। ਕੱਲਾ ਕੱਲਾ ਨਿੱਕੜਵਾ ਥਣ ਆ ਦੋਸਤੋ, ਪਸਮਾ ਚ ਮੱਝ ਲਿਆਂਦੀ ਹੋਈ ਹੈ। ਵੀਡੀਓ ਕਵਰ ਕਰਨ ਦਾ ਸਮਾਂ ਗਿਆਰਾਂ ਕੁ ਵਜੇ ਦਾ ਗਾ ਤੇ ਦੁੱਧ ਅੱਠ ਕਿਲੋ ਨਿਬੜੂ ਬਾਈ ਜੇ ਕੋਈ ਵੀਰ ਸੌਦਾ ਕਰਦਾ, ਦੋ ਟਾਈਮ ਚਵਾ ਕੇ ਦੇ ਦਿਆਂਗੇ।
ਜਮਾ ਜਮਾ ਬਈ। ਨਹੀਂ, ਹਾਂ ਹਾਂ ਬਈ, ਦੋ ਟਾਈਮ ਚਵਾ ਕੇ।
ਦੋਸਤੋ, ਦੋ ਟਾਈਮ ਵੀਰ ਕਹਿੰਦਾ ਵੀ ਆਪਾਂ ਚਵਾ ਕੇ ਦੇ ਦਿਆਂਗੇ। ਤੋਰਾ ਤਾਰਾ ਮੱਝ ਦਾ ਸਾਫਾ, ਸੂਆ ਚੌਥਾ ਮੰਨ ਲਓ, ਪੰਜਵਾਂ ਮੰਨ ਲਓ, ਕਿਉਂਕਿ ਵੀਰਾਂ ਦੀ ਖਰੀਦੀ ਹੋਈ ਹੈਗੀ। ਕੋਈ ਮੰਨ ਲਓ ਵੀ ਵਪਾਰ ਦਾ ਕੰਮ ਹੈ, ਕੋਈ ਘਰ ਦੀ ਨਹੀਂ ਹੈਗੀ ਵੀਰਾਂ ਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਸੰਦੀਪ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਸੰਦੀਪ ਦਾ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਦੱਸਤਾ। ਦੋ ਟਾਈਮ ਵੀਰ ਦੇ ਘਰੋਂ ਚੋ ਕੇ ਲਿਆ ਸਕਦਾ। ਡਿਮਾਂਡ ਵੀਰ ਨੇ ਸੱਤਰ ਹਜ਼ਾਰ ਕੀਤੀ ਹੈ, ਕੋਈ ਜ਼ਿਆਦਾ ਨਹੀਂ ਕੀਤੀ। ਚਾਰ ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਅੱਠ ਕਿਲੋ ਦੁੱਧ ਕੰਡੇ ਲਾ ਹਾਜ਼ਰ। ਤੇ ਧਾਰਾਂ ਮਾਰ ਕੇ ਦਿਖਾ ਦਾਂਗੇ ਬਾਈ।
ਹਾਂ ਹਾਂ ਬਈ।
ਗਿਆਰਾਂ ਕੁ ਵਜੇ ਦੇ ਲਗਭਗ ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਹਾਂ। ਚਾਟ ਜੀ ਪਾਤੀ ਵੀਰ ਨੇ, ਟੀਕਾ ਲਾਇਆ ਹੋਇਆ ਆਹ ਦੇਖ ਲਓ, ਖੜ ਕੇ ਚਬਾਉਂਦੀ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਸੰਦੀਪ ਨਾਲ ਜ਼ਰੂਰ ਕੰਟੈਕਟ ਕਰ ਲਿਓ। ਚਬਾਈ ਚਵਾਈ ਦੀ ਬਿਲਕੁਲ ਓਕੇ ਆ, ਡੰਗ ਤੇ ਵੀਰ ਕਹਿੰਦਾ ਵੀ ਰਿੰਗ ਕੇ ਮਿਲਦੀ ਹੈ ਖੜ ਕੇ। ਚਵਾਈ ਦੀ ਬਿਲਕੁਲ ਪੋਲੀ, ਅੱਠ ਕਿਲੋ ਦੁੱਧ ਕੰਡੇ ਵਾਲਾ ਹਾਜ਼ਰ। ਵੀਰ ਸੰਦੀਪ ਨਾਲ ਕੰਟੈਕਟ ਕਰ ਲਿਓ ਜੇ ਵਾਜਬ ਰੇਟ 'ਚ ਤੋਕੜ ਗੱਭਣ ਮੱਝ ਲੈਣੀ ਹੈ। ਪੂਰੀ ਵੀਡੀਓ ਆਪਣੇ ਚੈਨਲ ਤੇ ਆਪਾਂ ਸ਼ਾਮ ਨੂੰ ਅਪਲੋਡ ਕਰ ਦਿਆਂਗੇ। ਤੇ ਵੀਰੇ ਡਿਮਾਂਡ ਸੱਤਰ ਕੀਤੀ, ਘਰੇ ਬੰਦੇ ਦਾ ਮਾਨਤਾਨ ਹੋਊਗਾ ਹਨਾ?
ਹਾਂਜੀ ਹਾਂ, ਮਾੜਾ ਮੋਟਾ ਹੀ ਕਰਾਂਗੇ।
ਮਾਨਤਾਨ ਹੋ ਜਾਊਗਾ ਘਰੇ ਬੰਦੇ ਦਾ।
ਹਾਂਜੀ ਹਾਂ।
ਸੱਤਰ ਹਜ਼ਾਰ ਕੋਈ ਫਿਕਸ ਪ੍ਰਾਈਜ਼ ਨਹੀਂ, ਮਾਨਤਾਨ ਘਰੇ ਬੰਦੇ ਦਾ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।